ਤਰੰਤਰਨ ਜਿਮਨੀ ਚੋਨਾ ਵਿੱਚ ਅਕਾਲੀ ਦਲ ਦੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੋਰ ਰੰਦਾਵਾ ਦੀ ਬੇਟੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿਖੇ ਜਾਂਚ ਦੇ ਸਹਿਯੋਗ ਲਈ ਹੋਈ ਪੇਸ਼ ਮੀਡੀਆ ਨੂੰ ਰੱਖਿਆ ਗਿਆ ਤਰੰਤਰਨ ਉਪਚੋਣ ਦੌਰਾਨ ਉਸ ਵਿਰੁੱਧ 4 ਮਾਮਲੇ ਦਰਜ ਹੋਣ ਤੋਂ ਬਾਅਦ ਪਹਿਲੀ ਵਾਰ ਅਕਾਲੀ ਉਮੀਦਵਾਰ ਸੁਖਵਿੰਦਰ ਕੋਰ ਦੀ ਧੀ ਕੰਚਨਪ੍ਰੀਤ ਮੀਡੀਆ ਦੇ ਸਾਹਮਣੇ ਪੇਸ਼ ਹੋਈ ਔ ਮਜੀਠਾ ਪੁਲਿਸ ਸਟੇਸ਼ਨ ਪਹੁੰਚੀ ਜਿੱਥੇ ਉਹ ਜਾਂਚ ਵਿੱਚ ਸ਼ਾਮਲ ਹੋਈ ਕੰਚਨ ਪ੍ਰੀਦਾ ਹਵਵਾ ਜਿਹੜਾ ਆ ਉਹ ਜੋ ਮੌਜੂਦਾ ਸਰਕਾਰ ਨੇ ਖੜਾ ਕੀਤਾ ਪਹਿਲੀ ਤੇ ਗੱਲ ਐ ਕਿ ਪੰਜਾਬ ਦੀ ਰਵੈਤ ਹੈ ਪੰਜਾਬ ਦਾ ਸੱਭਿਆਚਾਰ ਹੈ ਕਿ ਚਾਹੇ ਜਿੱਡਾ ਮਰਜੀ ਵੱਡੇ ਤੋਂ ਵੱਡਾ ਦੁਸ਼ਮਣ ਵੀ ਹੋਵੇ ਵਿਰੋਧੀ ਹੋਵੇ ਉਹਦੀ ਵੀ ਜਿਹੜੀ ਧੀ ਭੈਣ ਹੁੰਦੀ ਐ ਦੁਸ਼ਮਣ ਵੀ ਉਹਦਾ ਸਤਕਾਰ ਕਰਦੇ ਪਰ ਪਹਿਲੀ ਵਾਰਾਂ ਦੇਖਿਆ ਹੈ ਕਿ ਰਾਜਨੀਤੀ ਦੇ ਵਿੱਚ ਸਿਰਫ ਰਾਜਨੀਤੀ ਦੇ ਵਿੱਚ ਅੱਗੇ ਵਧਣ ਲਈ ਇੱਕ ਬੱਚੀ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ ਉਹਦੀ ਜਿਹੜੀ ਇੱਕ ਸ਼ਖਸੀਅਤ ਉੱਪਰ ਰਹੀ ਹੈ ਇੱਕ बतौर ਆਗੂ ਦੇ ਉਹਨੂੰ ਰੋਕਣ ਲਈ ਕਿੰਨੀ ਜ਼ਿਆਦਾ ਡਿਪਲੋਇਮੈਂਟ ਕਿਸਾਂ ਦੇ ਵਿੱਚ ਉਲਝਾਇਆ ਜਾ ਰਿਹਾ ਹੈ ਪੂਰੇ ਮੈਨੂੰ ਹੈਰਾਨੀ ਤੇ ਇਸੇ ਗੱਲ ਦੀ ਹੈ ਨਾ ਜੀ ਇੱਕ ਕੁੜੀ ਨੇ ਪੇਸ਼ ਹੋਣਾ ਤੇ ਮੇਰੇ ਖਿਆਲ ਅਸੀਂ ਵੀ 5-7 ਜਣੇ ਹੀ ਐ ਪਹਿਲਾਂ ਵੀ ਕਿਹਾ ਸੀਗਾ ਕਿ ਇੰਨੇ ਕੁ ਜਣੇ ਆਵਾਂਗੇ ਤੇ ਸਾਰਿਆਂ ਨੂੰ ਪਤਾ ਸੀਗਾ ਕਿ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ ਜੋ ਅਦਾਲਤ ਨੇ ਹੁਕਮ ਕੀਤਾ ਹੈ ਅਦਾਲਤ ਤੇ ਭਰੋਸਾ ਆ ਸਾਨੂੰ ਵੀ ਔਰ ਕੰਚਨਪ੍ਰੀਤ ਨੂੰ ਵੀ ਅਦਾਲਤ ਨੇ ਬੜੀ ਵੱਡੀਆਂ ਨੂੰ ਰਾਸਤ ਦਿੱਤੀ ਹੈ ਕਿ ਜਿੰਨੇ ਉਹਦੇ ਵਿਰੁੱਧ ਮੁਕਦਮੇ ਚਾਰ ਦਰਜ ਸੀ ਚਾਉਂ ਦੇ ਵਿੱਚ ਇਹਨੂੰ ਇੰਟੈਰਮ ਬੇਲ ਦਿੱਤੀ ਹੈ ਅਰੈਸਟ ਸਟੇ ਦਿੱਤੀ ਹੈ ਇਨਵੈਸਟੀਗੇਸ਼ਨ ਜੁਆਇੰਟ ਕਰਨ ਦੇ ਉਹਨੂੰ ਜਿਹੜਾ ਆ ਹੁਕਮ ਕੀਤੇ ਨੇ ਤੇ ਔਰ ਨਾਲ ਹੀ ਕਿ ਜੇ ਕੋਈ ਪ੍ਰਸ਼ਾਸਨ ਕੋਈ ਮੁਕਦਮਾ ਦਰਜ ਕਰਦਾ ਹੈ ਤੇ 7 ਡੇ ਦਾ ਜਿਹੜਾ 7 ਦਿਨ ਦਾ ਇੱਕ ਹਫਤੇ ਦਾ ਨੋਟਿਸ ਜਿਹੜਾ ਆ ਉਹ ਉਹਨੂੰ ਦੇਣਾ ਪਊ ਪਰ ਉਲਟੋ ਸਾ ਇੱਕ ਮਹਿਲਾ ਦੇ ਲਈ ਇਹ ਇਨ੍ਹਾਂ ਦੇ ਵਿਚਾਰਾਂ ਦੇ ਵਾਸਤੇ ਗੱਲ ਨਹੀਂ ਕੀ ਨਾ ਕਿਹੇ ਐਸਐਚਓ ਦੇ ਹੈ ਨਾ ਕਿ ਡੀਐਸਪੀ ਦੇ ਹੈ ਨਾ ਕਿ ਐਸਪੀ ਤੇ ਨਾ ਐਸਐਸਪੀ ਤੇ ਨਾ ਡੀਆਈਐਸਪੀ ਦੇ ਔਰ ਇਸ ਸੇ ਦੇ ਦੌਰਾਨ ਇੱਕ ਐਸਐਸਪੀ ਨੂੰ ਸਰਪੈਂਡ ਤੱਕ ਕਰ ਦਿੱਤਾ ਜਾਂਦਾ ਹੈ ਲੱਗਦਾ ਕਿ ਉਹ ਵੀ ਇਸੇ ਮਾਮਲੇ ਦੇ ਨਾਲ ਜੋੜ ਕੇ ਲੋਕ ਦੇਖ ਰਹੇ ਹੋ ਮੇਰਾ ਖਿਆਲ ਕੋਈ ਹੋਰ ਨਹੀਂਗਾ ਕੋਈ ਹੋਰ ਨਹੀਂਗਾ ਨਾ ਤਾਂ ਸਰਕਾਰ ਨੇ ਖੰਡਨ ਕੀਤਾ ਹੈ ਜਦੋਂ ਮੀਡੀਆ ਰਿਪੋਰਟਾਂ ਇਹ ਆਈਆਂ ਨੇ ਕਿ ਉਹਨੂੰ ਕੇਵਲ ਇਸ ਕਰਕੇ ਕਿ ਕੰਚਨਪ੍ਰੀਤ ਨੂੰ ਤੁਰ ਅਰੈਸਟ ਕਿਉਂ ਨਹੀਂ ਕੀਤਾ ਕਿਉਂ ਨਹੀਂ ਸ਼ਕਤੀ ਕੀਤੀ ਉਹਨੂੰ ਉਹਦਾ ਸ਼ਿਕਾਰ ਬਣਾ ਕੇ ਇੱਕ ਜੋਗ ਅਫਸਰ ਨੂੰ ਇੱਕ ਵਧੀਆ ਅਫਸਰ ਨੂੰ ਉਹਦੇ ਜਿਹੜਾ ਸਰਵਸ ਹੈ ਬੁੱਕ ਹੈ ਉਹਦੇ ਉੱਤੇ ਜੋ ਕੁਛ ਅੰਕਿਤ ਕੀਤਾ ਗਿਆ ਜੋ ਕੁਛ ਦਰਦ ਕਰ ਦਿੱਤਾ ਗਿਆ ਸਸਪੈਂਸ਼ਨ ਦੇ ਆਰਡਰ ਜਿਹੜੇ ਆ ਤੇ ਉਹ ਬੜੀ ਵੱਡੀ ਬੇਇਨਸਾਫੀ ਹੈ ਇੱਕ ਯੰਗ ਅਫੀਸਰ ਦੇ ਨਾਲ ਜਿਹਨੇ ਡੀਜੀਪੀ ਦੇ ਉੱਤੇ ਤੱਕ ਜਾਣਾ ਸੀ ਸਾਨੂੰ ਉਹਦੇ ਨਾਲ ਹਮਦਰਦੀ ਹੈ ਪਰ ਪਰ ਬਲਟੋਸਾ ਇੱਥੇ ਸਵਾਲ ਹੈ ਕਿ ਚੋਣ ਜਿੱਤਣ ਤੋਂ ਬਾਅਦ ਇਹ ਕਿਉਂ ਹਤਕੰਡੇ ਬਣਾਏ ਜਾ ਰਹੇ ਕੀ ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ ਪਲੱਸ ਤੋਂ ਵੀ ਚੋਣਾ ਆ ਰਹੀ ਹੈ ਉਹਨਾਂ ਦੇ ਕੋਈ ਰਾੰਤਮ ਘਾਉਣ ਦੇ ਲਈ ਕੀਤਾ ਜਾ ਰਿਹਾ ਦੇਖੋ ਪਹਿਲੀ ਤੇ ਗੱਲ ਹੈ ਕਿ ਰਾਜਨੀਤੀ ਕਰੋਈ ਹੈ ਇਹ ਵੀ ਸੁਣਿਆ ਸੀ ਕਿ ਕਿ ਰਾਜਨੀਤਿਕ ਗੰਦੀ ਵੀ ਹੋ ਗਈ ਹੈ ਗੰਦੀ ਕਰਨ ਵਾਲੇ ਵੀ ਆ ਗਏ ਪਰ ਐਡੀ ਗੰਦੀ ਕਰ ਦਿੱਤੀ ਕਿ ਸਿੱਧਾ ਹੀ ਕਹਿੰਦੇ ਆ ਕਿ ਸਾਮ ਦਾਮ ਦੰਡ ਭੇਦ ਚਾਹੇ ਲੜਾਈ ਝਗੜਾ ਕਰਨਾ ਪਵੇ ਚੋਣ ਜਿਤਨੀ ਹੈ ਤੁਹਾਡੇ ਸਾਹਮਣੇ ਹੀ ਹੈ ਮਨੀਸ਼ ਸ਼ੋਧਿਆ ਦੇ ਬਿਆਨ ਉਹ ਮਨੀਸ਼ ਸ਼ਿਸ਼ੋਧਿਆ ਦੇ ਬਿਆਨ ਨੇ ਉਹ ਆਮ ਆਦਮੀ ਪਾਰਟੀ ਦੀ ਨੀਤੀ ਹੈ ਰਾਜਨੀਤੀ ਦਾ। ਉਸੇ ਦੇ ਤਹਿਤ ਹੀ ਪੰਜਾਬ ਦੇ ਵਿੱਚ ਉਹ ਅੱਗੇ ਵਧ ਰਹੇ ਨੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਹੈ ਇਹਨੂੰ ਪਿਆਰ ਨਾਲ ਤੇ ਭਾਵੇਂ ਕਲਾਵੇ ਚ ਲੈ ਲੋ ਤੇ ਤੁਸੀਂ ਲੋਕਾਂ ਨੂੰ ਉਦੋਂ ਸਬਜ ਬਾਗ ਵਿਖਾ ਕੇ ਆਪਣਾਤ ਦਿਖਾ ਕੇ ਠੱਗੀ ਮਾਰ ਗਏ ਪਰ ਜੇ ਤੁਸੀਂ ਕਹੋ ਕਿ ਦਬਾ ਕੇ ਜਿਹੜਾ ਆ ਧਾਕੇ ਜਿਹੜਾ ਆ ਭੌਂ ਕੇ ਪੰਜਾਬ ਦੇ ਉੱਤੇ ਕਰੋਗੇ ਇਹ ਜਿਹੜੇ ਆ ਇਸ ਸਪਰਿੰਗ ਵਾਗੂ ਪੁੱਟਦੇ ਨੇ ਮੈਂ ਕੰਟੈਂਪਰੇਰੀ ਦਾ ਡਰ ਕਿਉਂ ਆ ਨਾ ਮੈਂ ਤੁਹਾਨੂੰ ਦੱਸਾਂ ਜੀ ਮੈਨੂੰ ਕੱਲ ਕਿਸੇ ਅਫੀਸਰ ਦਾ ਫੋਨ ਆਇਆ ਬੜੇ ਸੀਨੀਅਰ ਅਫਸਰ ਦਾ ਤੇ ਉਹਨੇ ਮੇਰੇ ਨਾਲ ਇਹੀ ਗੱਲ ਕੀਤੀ ਕਿ ਕੰਟੈਂਪਰੇਰੀ ਕੱਲ ਨੂੰ ਜਿਹੜਾ ਇਨਵੈਸਟੀਗੇਸ਼ਨ ਜੁਆਇਨ ਕਰ ਰਹੀ ਹੈ ਮੈਂ ਕਿਹਾ ਤਾਂ ਹਾਂ ਜੀ ਮੈਂ ਕਰ ਰਹੀ ਐ ਅਦਾਲਤ ਦੇ ਹੁਕਮ ਹੈ ਮੈਨੂੰ ਕਹਿੰਦਾ ਮੈਨੂੰ ਬਾਕੀ ਤਾਂ ਪਤਾ ਕੋਈ ਨਹੀਂ ਕਿ ਅਕਾ 2027 ਦੀ ਐਮਐਲਏ ਜ਼ਰੂਰ ਬਣੇਗੀ ਜਾਂ ਨਹੀਂ ਕੋਈ ਪਰ ਤੁਹਾਨੂੰ ਨਹੀਂ ਲੱਗਦਾ ਕਿ ਉਹਨੇ ਕਿਹਾ ਕਨਫਰਮ ਇਹ ਰੋਕਣ ਦੀ ਕੋਈ ਹਾਂ ਉਹਨੇ ਕਿਹਾ ਵੀ ਇਹ ਮੰਦੇ ਬਾਕੀ ਦਾ ਮੈਨੂੰ ਕਿਸੇ ਦਾ ਪਤਾ ਨਹੀਂਗਾ ਜੀ ਆਂਦਾ 2027 ਤੇ ਕੰਤਨ ਪ੍ਰੀਤ ਤੇ ਐਮਐਲਏ ਜਿੱਤੀ ਬੀ ਉਹਦਾ ਡਾਇਲੌਗ ਅਫਸਰ ਦਾ ਇਥੇ ਤੁਸੀਂ ਹਿਸਾਬ ਨਾਲ ਵੀ ਡਰ ਕਾਦਾ ਲੱਗਦਾ ਅੱਛਾ ਇਹ ਕੀ ਨਹੀਂ ਇਸ ਕੁੜੀ ਦੀ ਜਿਹੜੀ ਰਾਜਨੀਤਿਕ ਸਮਰੱਥਾ ਆ ਇੱਕ ਉਹਦੇ ਕੋਲ ਜਿਹੜਾ ਲੌਜਿਕ ਹੈ ਗੱਲ ਕਰਨ ਦਾ ਉਹਨੇ ਪੰਜਾਬ ਦੀ ਫਿਜ਼ਾ ਚੇਂਜ ਕਰਕੇ ਰੱਖਦੀ ਰਾਜਨੀਤੀ ਦੀ ਔਰ ਸਲਾ ਸੁਖਵੀਰ ਸਿੰਘ ਬਾਦਲ ਦੇ ਸ਼ਬਦ ਸੀ ਅਸੀਂ ਕੁਦਰਤੀ ਇਹ ਇਕੱਠੇ ਕਿਤੇ ਹੋ ਗਏ ਉੱਥੇ ਗੱਲ ਚੱਲ ਪਈ ਵੀ ਕੰਚਨ ਇਹ ਆਗੂ ਬਣ ਗਈ ਉਹ ਤੇ ਯਾਰ ਮੈਨੂੰ ਇਸ ਗੱਲ ਦੀ ਇਰਾਨੀ ਆ ਕਿ ਜਿੰਨੇ ਦਾ ਪੰਜਾਬ ਨਾਲ ਕੋਈ ਲਾਗਾ ਦੇਗਾ ਨਹੀਂਗਾ ਹੋਰ ਯੂਪ ਦੇ ਬਿਹਾਰ ਦੇ ਉਦ ਸਾਊਥ ਇੰਡੀਆ ਦੇ ਹਾਂ ਤੇ ਮੈਨੂੰ ਕਈਆਂ ਨੇ ਲੀਡਰਾਂ ਨੇ ਐਮਪੀਆਂ ਨੇ ਕਿਹਾ ਕਿ ਇਹ ਕੁੜੀ ਕਿੱਥੋਂ ਲਿਆਂਦੀ ਸੀ ਹਾਂ ਜੀ ਮੀਡੀਆ ਦੇ ਵਿੱਚ ਹਾਂ ਇਹ ਸੋਸ਼ਲ ਮੀਡੀਆ ਤੇ ਸਟਾਰ ਇਹ ਕਰਨ ਕਿ ਸਰਕਾਰ ਨੂੰ ਆਵਾਮੀ ਪਾਰਟੀ ਸਰਕਾਰ ਨੂੰ ਡਰ ਰਹੀ ਹੈ ਉਹ ਡਰ ਰਹੀ ਹੈ ਇਹ ਚ ਕੋਈ ਦਰਾਵਾ ਨਹੀਂ ਗਿਆ ਕਿ ਬੱਚਿਆਂ ਦੇ ਮਨ ਤੇ ਅਸਰ ਵੀ ਹੁੰਦਾ ਹੈ ਹਾਂ ਜੀ ਇੱਕ ਛੋਟੇ ਜਿਹੇ ਬੱਚੇ ਦੀ ਮਾਂ ਵੀ ਆ ਉਹ ਪਰ ਉਹ ਚੜਦੀ ਕਲਾ 'ਚ ਆ ਜਿੰਨਾ ਮਰਜ਼ੀ ਕਰ ਲੈਣ ਅਕਾਲੀ ਦਲ ਇਸ ਬੱਚੀ ਦੇ ਨਾਲ ਆ ਉਹ ਕਾਲੀਦੇਵ ਦੇ ਪਰਿਵਾਰ ਦੀ ਬੱਚੀ ਆ ਔਰ ਮੈਂ ਕਹਿ ਦਵਾ ਕਿ ਉਹ ਪੰਜਾਬ ਦੀ ਧੀ ਹੈ ਤੇ ਹਰੇਕ ਨੂੰ ਉਹਦੇ ਨਾਲ ਖੜਨਾ ਚਾਹੀਦਾ ਜਿਹੜੀ ਉਹਦੇ ਨਾਲ ਬੇਇਨਸਾਫੀ ਹੋ ਰਹੀ ਹੈ ਜੋ ਉਹਦੇ ਨਾਲ ਧੱਕਾ ਹੋ ਰਿਹਾ ਹੈ। ਧੰਨਵਾਦ। ਇਸ ਮਾਮਲੇ ਜਿਹੜੇ ਤੁਸੀਂ ਪੇਸ਼ ਕੀਤਾ ਲਾਖੀ ਕਰਾਜੋਗੇ। ਮੈਂ ਮੈਨੂੰ ਕੀ ਕਰਾ ਚਾਹ ਕਾਨੂੰਨੀ ਪਾਗਰ ਲਾੜਾ ਤੇ ਨੂੰ ਪੂਰਾ ਮਾਣ ਜੋਗਾ ਅਦਾਲਤ ਤੇ ਪੂਰਾ ਯਕੀਨ ਆ ਜੋ ਵੀ ਹੋਊਗਾ ਵਧੀਆ ਹੀ ਹੋਊਗਾ। ਧੰਨਵਾਦ।